ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਹੁਤ ਚੰਗੇ ਚਾਰ ਜਾਨਵਰ ਲੈ ਕੇ ਆਏ ਆ। ਇੱਕ ਮਾਰਵਾੜੀ ਬਛੇਰੀ ਆ, ਇੱਕ ਬਹੁਤ ਸੋਹਣਾ ਮਾਰਵਾੜੀ ਬਛੇਰਾ ਤੇ ਦੋ ਨੁਕਰੇ ਬਛੇਰੇ ਆ। ਤੇ ਚਾਰਾਂ ਜਾਨਵਰਾਂ ਦੀ ਆਪਾਂ ਫੁੱਲ ਜਾਣਕਾਰੀ, ਕੀ ਮੁੱਲ ਬਾੜੀ ਕਰਦੇ ਆ ਮਾਲਕ ਵੀਰ, ਕਿੰਨੀ ਉਮਰ ਆ, ਕਿਹੜਾ ਏਰੀਆ ਬਾਈ ਵਰਗਿਆਂ ਦਾ, ਸਾਰਾ ਕੁਝ ਆਪਾਂ ਵੀਡੀਓ ਵਿੱਚ ਕਲੀਅਰ ਕਰਾਂਗੇ। ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਕਿਸੇ ਵੀਰ ਨੇ ਆਪਣੇ ਜਾਨਵਰ ਦੀ ਐਡ ਕਰਵਾਉਣੀ ਹੋਵੇ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਸਕਦੇ ਹੋ। ਤੇ ਆਜੋ ਗੱਲ ਕਰਦੇ ਹਾਂ ਆਪਾਂ ਮਾਰਵਾੜੀ ਬਛੇਰੀ ਬਾਰੇ। ਆਹ ਤੁਹਾਡੇ ਲਈ ਬਹੁਤ ਸੋਹਣੀ ਮਾਰਵਾੜੀ ਬਛੇਰੀ ਲੈ ਕੇ ਆਏ ਆ। ਇਹ ਮੋੜ ਘੋੜੇ ਦੀ ਬੱਚੀ ਆ, ਅਲੀਸ਼ਾਨ ਵਾਲੀ ਲਾਈਨ ਚੋਂ ਆ। 16 ਮਹੀਨੇ ਉਮਰ ਦੱਸਿਆ ਮਾਲਕ ਵੀਰਾਂ ਨੇ, ਬਾਲ ਭੌਰੀਆਂ ਦੀ ਕਲੀਅਰ ਆ, 57 ਪਲੱਸ ਹਾਈਟ ਆ। ਏਰੀਆ ਬਾਈ ਯਾਰ ਕਹਿੰਦਾ ਹੈਗਾ ਮੋਗਾ। ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ 1,65,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਆਉਣ ਵਾਲੇ ਸਮੇਂ 'ਚ ਬਹੁਤ ਚੰਗੀ ਘੋੜੀ ਬਣੂਗੀ, ਬਲੱਡ ਲਾਈਨ ਵੀ ਬਹੁਤ ਚੰਗੀ ਆ ਤੇ ਹੱਡਾਂ ਪੈਰਾਂ ਦੀ ਮਜ਼ਬੂਤ ਆ ਤੇ ਧੌਣ ਧੂੰ ਦੀ ਲੰਬਾਈ ਬਹੁਤ ਸੋਹਣੀ ਆ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ ਬਛੇਰੀ, ਮੱਥੇ ਫੁੱਲ ਆ ਤੇ ਕਮੈਤ ਕਲਰ ਦੀ ਆ। ਤੇ ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਕਰਕੇ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਆਜੋ ਗੱਲ ਕਰੀਏ ਆਪਾਂ ਇੱਕ ਆ ਮਾਰਵਾੜੀ ਬਛੇਰੇ ਬਾਰੇ। ਆਉਣ ਵਾਲੇ ਸਮੇਂ 'ਚ ਬਹੁਤ ਚੰਗਾ ਸਟਾਲੀਅਨ ਬਣੂਗਾ। ਰੋਬਨ ਸਟਾਰ ਘੋੜੇ ਦਾ ਬੱਚਾ ਇਹ ਤੇ ਕਾਲੇ ਕਾਂਟੇ ਘੋੜੇ ਦਾ ਪੋਤਾ ਗਾ। ਮਾਂ ਇਹਦੀ ਹੈਗੀ ਰਤਨਾਕਰ ਵਾਲੀ ਲਾਈਨ ਚੋਂ, ਦੋ ਪੈਰ ਚਿੱਟੇ ਆ, ਮੱਥੇ ਪਟਾ, ਬਾਲ ਭੌਰੀਆਂ ਦਾ ਕਲੀਅਰ ਆ ਤੇ ਕੰਨਾਂ ਕੁੰਨਾਂ ਦਾ ਬਹੁਤ ਸ਼ੌਕੀਨ ਆ ਬਛੇਰਾ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਆ ਤੇ ਚੰਗੀ ਸ਼ੋਅ ਕੁਆਲਿਟੀ ਦਾ ਬਛੇਰਾ ਗਾ। ਤੇ ਜੇ ਮੁੱਲ ਦੀ ਗੱਲ ਕਰੀਏ ਆਪਾਂ, 4 ਲੱਖ ਰੁਪਈਆ ਮੁੱਲ ਕਰਦੇ ਆ ਮਾਲਕ ਵੀਰ। ਏਰੀਆ ਬਾਈ ਵਰਗਿਆਂ ਦਾ ਹੈਗਾ MP। ਤੇ ਬਾਕੀ ਦੀ ਜਾਣਕਾਰੀ ਲਈ ਬਾਈ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਤੁਸੀਂ ਸੰਪਰਕ ਕਰਕੇ ਬਾਕੀ ਸਾਰੀ ਜਾਣਕਾਰੀ ਲੈ ਸਕਦੇ ਹੋ। ਇੱਕ ਆਪਾਂ ਤੁਹਾਡੇ ਲਈ ਆ ਬਹੁਤ ਸੋਹਣਾ ਨੁਕਰਾ ਬਛੇਰਾ ਲੈ ਕੇ ਆਏ ਆ। ਇਹ ਨੂਰੇ ਬਾਕਰਪੁਰ ਵਾਲੇ ਦਾ ਬੱਚਾ ਹੈਗਾ। 11.5 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ। ਇੱਕ ਦੋ ਸਪੌਟ ਹੈਗੇ ਆ ਬਾਈ ਕਹਿੰਦੇ ਪਿਛਲੀ ਸਾਈਡ ਤੇ 59 ਪਲੱਸ ਹਾਈਟ ਆ, ਬਾਲ ਭੌਰੀਆਂ ਦਾ ਕਲੀਅਰ ਆ। ਤੇ ਆਉਣ ਵਾਲੇ ਸਮੇਂ 'ਚ ਇਹ ਵੀ ਬਹੁਤ ਚੰਗਾ ਸਟਾਲੀਅਨ ਬਣੂਗਾ, ਚੰਗੇ ਕੱਦ ਕਾਠ ਦਾ ਘੋੜਾ ਬਣ ਜਾਣਾ ਇਹਨੇ। ਧੌਣ ਧੂੰ ਦੀ ਲੰਬਾਈ ਇਹਦੀ ਬਹੁਤ ਚੰਗੀ ਆ, ਹੱਡਾਂ ਪੈਰਾਂ ਦਾ ਮਜ਼ਬੂਤ ਆ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਸ੍ਰੀ ਮੁਕਤਸਰ ਸਾਹਿਬ। ਤੇ ਮੁੱਲ ਦੀ ਗੱਲ ਕਰੀਏ ਤਾਂ 1,70,000 ਰੁਪਈਆ ਮੁੱਲ ਕਰਦਾ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਤੇ ਬਾਈ ਕਹਿੰਦਾ ਸੀ ਇੱਕ ਦੋ ਸਪੌਟ ਜ਼ਰੂਰ ਹੈਗੇ ਆ ਇਹਦੇ। 11.5 ਮਹੀਨੇ ਉਮਰ ਆ, 59 ਪਲੱਸ ਹਾਈਟ ਆ, ਨੂਰੇ ਬਾਕਰਪੁਰ ਵਾਲੇ ਦਾ ਬੱਚਾ ਇਹ। ਮੁੱਲ ਮਾਲਕ ਵੀਰ ਕਰਦਾ 1,70,000 ਰੁਪਈਆ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇੱਕ ਤੁਹਾਡੇ ਲਈ ਆ ਬਹੁਤ ਸੋਹਣਾ ਨੁਕਰਾ ਸਪੌਟਲੈਸ ਬਛੇਰਾ ਲੈ ਕੇ ਆਏ ਆ। 4 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ।
ਤੇ ਬਾਈ ਵਰਗੇ ਕਹਿੰਦੇ ਆਪਣੀ ਗਾਰੰਟੀ ਆ, ਜਮਾ ਸਪੌਟਲੈਸ ਆ, ਨਮਾ ਕੇ ਦੇਵਾਂਗੇ ਬਛੇਰਾ ਆਪਾਂ, ਇੱਕ ਵੀ ਸਪੌਟ ਨਹੀਂ ਪਿੰਡੇ ਤੇ। ਬਜਾਜ ਘੋੜੇ ਦਾ ਬੱਚਾ ਇਹ, ਕਲਾਲ ਮਾਜਰੇ ਖੜਾ ਬਜਾਜ ਘੋੜਾ, ਉਸ ਘੋੜੇ ਦਾ ਬੱਚਾ। ਬਾਲ ਭੌਰੀਆਂ ਦਾ ਕਲੀਅਰ ਆ। ਮਾਂ ਇਹਦੀ ਹੈਗੀ ਆ ਕਾਲੀ ਚੰਬੀ, ਉਹਦੀ 61 ਪਲੱਸ ਹਾਈਟ ਆ। ਤੇ ਬਜਾਜ ਘੋੜਾ ਬਹੁਤ ਚੰਗਾ ਨਾਮੀ ਘੋੜਾ ਹੈਗਾ, ਇਸ ਲਈ ਉਮੀਦ ਕਰਦੇ ਆ ਆਉਣ ਵਾਲੇ ਸਮੇਂ 'ਚ ਬਹੁਤ ਚੰਗੇ ਕੱਦ ਕਾਠ ਦਾ ਸਟਾਲੀਅਨ ਬਣੂਗਾ ਇਹ। ਜੇ ਆਪਾਂ ਮੁੱਲ ਦੀ ਗੱਲ ਕਰੀਏ ਤਾਂ 1,10,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਮੌਕੇ ਤੇ ਮਾਣ ਤਾਣ ਕਰ ਦੇਣਗੇ। ਪਿੰਡ ਬਾਈ ਯਾਰ ਕਹਿੰਦਾ ਹੈਗਾ ਠਿੱਕਰੀ ਵਾਲਾ। ਥੋੜ੍ਹੇ ਜਿਹੇ ਦਿਨ ਹੋ ਗਏ ਉਦੋਂ ਆਪਾਂ ਇਹ ਬਛੇਰੇ ਦੀ ਵੀਡੀਓ ਕੀਤੀ ਸੀ ਤੇ ਬਾਈ ਦਾ ਫੋਨ ਨੰਬਰ ਬੰਦ ਹੋ ਗਿਆ ਸੀ ਉਹ, ਤੇ ਆਪਾਂ ਇੱਕ ਨਵਾਂ ਨੰਬਰ ਦਿੱਤਾ ਅੱਜ। ਤੇ ਬਾਈ ਨਾਲ ਸੰਪਰਕ ਕਰਕੇ ਤੁਸੀਂ ਬਾਕੀ ਦੀ ਸਾਰੀ ਜਾਣਕਾਰੀ ਬਛੇਰੇ ਬਾਰੇ ਲੈ ਸਕਦੇ ਹੋ। ਤੇ ਇਹ ਵੀਡੀਓ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰ ਦਿਓ, ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।